ਦੋਸਤੋ ਤੁਸੀਂ ਸਭ ਨੇ ਕੱਲ ਦੇਖ ਲਿਆ ਕਿ ਮਨਿੰਦਰਜੀਤ ਸਿੰਘ ਸਿੱਧੂ ਬੜਾ ਪੋਪੂਲਰ ਇੱਕ ਸਾਡਾ ਆਜ਼ਾਦ ਮੀਡੀਆ ਦਾ ਚਿਹਰਾ ਵਾ ਪੰਜਾਬ ਦੇ ਵਿੱਚ ਇਹਦਾ ਚੈਨਲ ਦਾ ਨਾਮ ਹੈਗਾ ਲੋਕ ਆਵਾਜ਼ ਟੀਵੀ ਇਹ ਕਾਫੀ ਅਰਸੇ ਤੋਂ ਆਜ਼ਾਦ ਮੀਡੀਆ ਮਤਲਬ ਕਿ ਸਰਕਾਰ ਅਗਰ ਗਲਤ ਕੱਲਾਂ ਕਰਦੀ ਆ ਤੇ ਸਰਕਾਰ ਨੂੰ ਵੀ ਐਕਸਪੋਜ਼ ਕਰਦਾ ਅਗਰ ਕੋਈ ਸਰਕਾਰ ਚੰਗਾ ਕੰਮ ਕਰਦੀ ਤੇ ਉਸ ਦੀ ਵੀ ਵਜਾਹਤ ਕਰਦਾ ਔਰ ਪਿਛਲੇ ਦਿਨਾਂ ਚ ਕੀ ਹੋਇਆ ਕਿ ਇਸ ਮਨਿੰਦਰ ਸਿੰਘ ਸਿੱਧੂ ਨੇ ਨਾ ਇੱਕ ਉਹਦੇ ਕੋਲ ਆਡੀਓ ਆਈ ਆ ਬਲਕਾਰ ਸਿੰਘ ਜਿਹੜਾ ਰਾਮਪੁਰੇ ਫੂਲ ਦਾ ਆਮ ਆਦਮੀ ਪਾਰਟੀ ਦਾ ਐਮਐਲਏ ਆ ਉਹਦੀ ਇੱਕ ਆਡੀਓ ਕਨਵਰਸੇਸ਼ਨ ਹੋ ਰਹੀ ਹੈ ਇੱਕ ਵਿਅਕਤੀ ਦੇ ਨਾਲ ਔਰ ਉਸ ਵਿੱਚ ਉਹ ਔਰਤਾਂ ਦਾ ਮਜ਼ਾਕ ਉਡਾ ਰਿਹਾ ਔਰ ਸਭ ਤੋਂ ਮਾੜੀ ਗੱਲ ਹੈ ਕਿ ਆਪਣੀ ਆਮ ਆਦਮੀ ਪਾਰਟੀ ਦੇ ਵਰਕਰਾਂ ਦੀਆਂ ਔਰਤਾਂ ਦਾ ਮਜ਼ਾਕ ਉਡਾਉਂਦਾ ਨਜ਼ਰ ਆਇਆ ਉਹ ਆਡੀਓ ਦੇ ਵਿੱਚ ਉਹ ਆਡੀਓ ਕਨਵਰਸੇਸ਼ਨ ਕੋ 3-4 ਮਿੰਟ ਦੀ ਸੀਗੀ ਉਸ ਆਡੀਓ ਕਨਵਰਸੇਸ਼ਨ ਉਹ ਜਿਹੜੇ ਬੰਦੇ ਨਾਲ ਉਹਦੀ ਗੱਲਬਾਤ ਹੋਈ ਉਸਨੇ ਪੁਸ਼ਟੀ ਕੀਤੀ ਉਸਨੇ ਮਨਿੰਦਰਜੀਤ ਸਿੰਘ ਸਿੱਧੂ ਨੂੰ ਆਡੀਓ ਕਨਵਰਸੇਸ਼ਨ ਅੱਗੇ ਕਰਤੀ ਔਰ ਮਨਿੰਦਰਜੀਤ ਸਿੰਘ ਸਿੱਧੂ ਨੇ ਜਿਹੜੀ ਆਡੀਓ ਕਨਵਰਸੇਸ਼ਨ ਸ਼ੇਅਰ ਕੀਤੀ ਫੇਸਬੁਕ ਤੇ ਉਹਦੇ ਲਿਖਿਆ ਕਿ ਲੋਕ ਲੋਕਵਾਸ ਟੀਵੀ ਇਹਦੀ ਪੁਸ਼ਟੀ ਨਹੀਂ ਕਰਦਾ ਬੰਦੇ ਨੇ ਕਿਹਾ ਕਿ ਮੇਰੇ ਕੋਲ ਆਈ ਆ ਤਾਂ ਮੈਂ ਇਹਨੂੰ ਪਲੇ ਕਰ ਰਿਹਾ ਹਾਂ ਔਰ ਉਹ ਆਦਮੀ ਜਿਹੜੇ ਨੇ ਦਿੱਤੀ ਆ ਜਿਸ ਨਾਲ ਗੱਲ ਹੋਈ ਉਸਨੇ ਇਹਨੂੰ ਆਡੀਓ ਦਿੱਤੀ ਬਲਕਿ ਬਹੁਤ ਸਾਰੇ ਲੋਕਾਂ ਨੇ ਉਸ ਨੂੰ ਫੋਰਡ ਫੇਸਬੁਕ ਤੇ ਉਤੇ ਟਵਿੱਟਰ ਤੇ ਸ਼ੇਅਰ ਕੀਤਾ ਮੈਂ ਆਪ ਟਵਿੱਟਰ ਤੇ ਉਸ ਆਡੀਓ ਕਨਵਰਸੇਸ਼ਨ ਨੂੰ ਸ਼ੇਅਰ ਕੀਤਾ ਕਿ ਆ ਲੈਵਲ ਆ ਆਮ ਆਦਮੀ ਪਾਰਟੀ ਸ਼ਿਕਾਇਤ ਕਰਤਾ ਖੜਾ ਕਰਕੇ ਤੇ ਮਨਿੰਦਰਜੀਤ ਸਿੰਘ ਸਿੱਧੂ ਦੇ ਖਿਲਾਫ ਐਫ ਆਈ ਆਰ ਦਰਜ ਕਰਤੀ ਜੀ ਮੈਂ ਸਮਝਦਾ ਕਿ ਇਹ ਸਿੱਧਾ ਸਿੱਧਾ ਆਜ਼ਾਦ মিডিਆ ਦੇ ਉੱਤੇ ਹਮਲਾ ਵਾ ਇਹ ਪਹਿਲੀ ਵਾਰ ਨਹੀਂ ਹਮਲਾ ਕੀਤਾ ਪਿਛਲੇ 3 ਸਾਲਾਂ ਚ ਆਮ ਆਦਮੀ ਪਾਰਟੀ ਦੀ ਭਗਵੰਤਪਾਲ ਦੀ ਸਰਕਾਰ ਨੇ ਜਿਹੜਾ ਬੋਲੇ ਜਿਹੜਾ ਬੋਲੇ ਉਹਨੂੰ ਚੱਕਟਾਉਂਦੇ ਨੇ ਉਹਦੇ ਤੇ ਪਰਚੇ ਦਰਜ ਕਰਦੇ ਨੇ ਉਹਨਾਂ ਨੂੰ ਡਰਾਉਂਦੇ ਨੇ ਧਮਕਾਉਂਦੇ ਨੇ ਕੁੱਲ ਮਿਲਾ ਕੇ ਪਹਿਲੀ ਵਾਰ ਹੋਇਆ ਜਿੰਨੀ ਦੀ ਤਾਂ ਮੈਂ ਸਿਆਸਤ 'ਚ ਕਿ ਕਿਸੇ ਸਰਕਾਰ ਨੇ ਮੀਡੀਆ ਨੂੰ ਇੰਨੀ ਬੁਰੀ ਤਰ੍ਹਾਂ ਕੰਟਰੋਲ ਕੀਤਾ ਹੋਵੇ ਦੋ ਤਰੀਕੇ ਨੇ ਮੀਡੀਆ ਨੂੰ ਕੰਟਰੋਲ ਕਰਨ ਦੇ ਇੱਕ ਤਾਂ ਹੈਗਾ ਕਿ ਉਹਨਾਂ ਨੂੰ ਦੱਬ ਕੇ ਲਾਲਚ ਦੇਣਾ ਮਤਲਬ ਸਰਕਾਰੀ ਪੈਸਾ ਵਾ ਉਡਾਓ ਜਿੰਨਾ ਮਰਜ਼ੀ ਉਹ ਜਿਹੜੇ ਇਹਨਾਂ ਦੇ ਸਟੇਟ ਸਪੌਂਸਰਡ ਟੈਲੀਵਿਜ਼ਨ ਚੈਨਲ ਨੇ ਜਾਂ ਅਖਬਾਰਾਂ ਨੇ ਉਹਨਾਂ ਨੂੰ ਵੱਡੇ ਵੱਡੇ ਕਰੋੜਾ ਕਰੋੜਾਂ ਦੇ ਇਸ਼ਤਿਹਾਰ ਦਿੰਦੇ ਨੇ ਉਹ ਵੱਡੇ ਸੋਨੇ ਸਹਿਮਤ ਹੋ ਕੇ ਫਿਰ ਉਹ ਜੋ ਸਰਕਾਰ ਉਹਨਾਂ ਨੂੰ ਲਾਈਨ ਦਿੰਦੀ ਆ ਉਸੇ ਲਾਈਨ ਨੂੰ ਦਿਖਾਉਂਦੇ ਦੂਜੇ ਕਿਸੇ ਹੋਰ ਪੱਖ ਲਾਈਨ ਨੂੰ ਨਹੀਂ ਦਿਖਾਉਂਦੇ ਦੂਸਰਾ ਤਰੀਕਾ ਮਰੀ মিডিਆ ਜਿਹੜਾ ਨਹੀਂ ਮੰਨਦਾ ਜਿਹੜਾ ਆਜ਼ਾਦ মিডিਆ ਆਪਣੇ ਤੌਰ ਤੇ ਦਿਖਾਈ ਜਾਂਦਾ ਔਰ ਐਕਸਪੋਜ਼ ਕਰੀ ਜਾਂਦਾ ਸਰਕਾਰ ਦੇ ਮਾਈਨਿੰਗ ਦੇ ਸਕੈਂਡਲਸ ਉਹਨਾਂ ਦੀ ਕ腐ਸ਼ਨ ਦੇ ਸਕੈਂਡਲਸ ਉਹਨਾਂ ਦੇ ਹੋਰ ਬਦਤਮੀਜ਼ੀਆਂ ਜਿਵੇਂ ਕਿ ਆ ਬਲਕਾਰ ਸਿੰਘ ਦੀ ਉਹਨਾਂ ਨੇ ਬਦਤਮੀਜ਼ੀ ਐਕਸਪੋਜ਼ ਕੀਤੀ ਉਹਨਾਂ ਨੂੰ ਫਿਰ ਡਰਾਉਣ ਦਾ ਤਰੀਕਾ ਹੈਗਾ ਪੁਲਿਸ ਦਾ ਮਿਸਯੂਜ਼ ਪੁਲਿਸ ਤੇ ਰਾਹੀਂ ਪਰਚੇ ਦਰਜ ਕਰੋ ਐਫ ਆਈ ਆਰ ਦਰਜ ਕਰੋ ਛਾਪੇ ਮਾਰੋ ਚੱਕ ਲੋ ਢਾ ਲੋ ਔਰ ਅੱਜ ਇਹ ਪਹਿਲੀ ਵਾਰ ਨਹੀਂ ਹੋਇਆ ਬਹੁਤ ਸਾਰੇ ਟਵਿੱਟਰ ਅਕਾਊਂਟਸ ਬਹੁਤ ਸਾਰੇ ਵੈਬ ਚੈਨਲ ਟੀਵੀ ਦੇ ਜਿਹੜੇ ਆ ਉਹ ਬਲੈਕਆਊਟ ਕੀਤੇ ਗਏ ਬੰਦ ਕੀਤੇ ਗਏ ਭਗਵੰਤ ਪਾਣ ਦੀ ਸਰਕਾਰ ਵੱਲੋਂ ਔਰ ਇੱਥੇ ਹੀ ਬਸ ਨਹੀਂ ਸਭ ਤੋਂ ਵੱਡਾ ਜਿਹੜਾ ਮੀਡੀਆ ਹਾਊਸ ਹੀ ਪੰਜਾਬ ਦਾ ਅਜੀਤ ਅਖਬਾਰ ਤੁਹਾਨੂੰ ਪਤਾ ਸਭ ਨੂੰ ਕਿ ਡਾਕਟਰ ਵਰਜਿੰਦਰ ਸਿੰਘ ਹਮਦਰਦ ਪਦਮ ਪੂਸ਼ਨ ਨਾਲ ਨਵਾਜਿਆ ਵੀ ਸੀਗਾ ਮੈਂਬਰ ਪਾਰਲੀਮੈਂਟ ਵੀ ਰਹੇ ਨੇ ਉਹਨਾਂ ਦੀ ਅਖਬਾਰ ਕਿਉਂਕਿ ਇਹਦੀ ਲਾਈਨ ਟੋ ਨਹੀਂ ਸੀ ਕਰਦੀ ਤੇ ਉਹਨਾਂ ਨੇ ਪਹਿਲਾਂ ਅਜੀਤ ਅਖਬਾਰ ਦੇ ਸਾਰੇ ਇਸ਼ਤਿਹਾਰ ਬੰਦ ਕੀਤੇ ਉਸ ਤੋਂ ਬਾਅਦ ਇੱਕ ਵਿਜੀਲੈਂਸ ਇਨਕੁਆਇਰੀ ਕਰਕੇ ਐਫ ਆਰ ਦਰਜ ਕਰਤੀ ਡਾਕਟਰ ਵਰਜਿੰਦਰ ਸਿੰਘ ਉਹਨਾਂ ਦੇ ਚਲੋ ਉਹਨਾਂ ਨੇ ਹਾਈ ਕੋਰਟ ਗਏ ਸੁਪਰੀਮ ਕੋਰਟ ਗਏ ਉਹ ਆਪਣੀ ਉਹਨਾਂ ਦੇ ਕੋਲ ਸਾਧਨ ਹੈਗੇ ਨੇ ਤੇ ਉਹ ਝੁਕੇ ਨਹੀਂ ਅਲਟੀਮੇਟਲੀ ਮੇਰੇ ਖਿਆਲ ਆ ਕਿ ਪਿਛਲੇ ਦਿਨਾਂ ਤੋਂ ਪਤਾ ਲੱਗਿਆ ਕਿ ਅਜੀਤ ਅਖਬਾਰ ਦੀ ਹਿਸ਼ਤਿਆਰਬਾਜ਼ੀ ਉਹਨਾਂ ਨੇ ਬਹਾਲ ਕਰ ਦਿੱਤੀ ਪਰ ਕੀ ਪੰਜਾਬ ਦੇ ਵਿੱਚ ਮੀਡੀਆ ਆਜ਼ਾਦ ਹੈ ਕੀ ਮੈਂ ਕੀ ਇਸ ਨੂੰ ਅਨ ਐਲਾਨੀ ਇਮਰਜੈਂਸੀ ਨਹੀਂ ਕਿਹਾ ਜਾ ਸਕਦਾ ਕੀ ਪੰਜਾਬ ਅੱਜ ਪੁਲਿਸ ਸਟੇਟ ਨਹੀਂ ਬਣ ਚੁੱਕੀ ਜਿਹੜਾ ਬੋਲਦਾ ਕੋਈ ਆਪੋਨੈਂਟ ਬੋਲੇ ਆਪੋਜੀਸ਼ਨ ਲੀਡਰ ਦਾ ਤੇ ਉਹਨਾਂ ਨੂੰ ਉਹਨਾਂ ਦੇ ਪਰਚੇ ਦਰਜ ਕਰਦੇ ਨੇ ਦਰਜਨਾ ਪਰਚੇ ਦਰਜ ਕੀਤੇ ਬਹੁਤ ਸਾਰੇ ਪਰਚੇ ਹਾਈ ਕੋਰਟ ਨੇ ਵਗਾ ਕੇ ਮਾਰੇ ਕਾਸ਼ ਕਰ ਦਿੱਤੇ ਨੇ ਮੇਰੇ ਤੇ ਐਨਡੀਪੀਐਸ ਸਮੇਤ 5 ਐਫਆਈਆਰਸ ਦਰਜ ਕੀਤੀਆਂ ਸਿਰਫ ਇਸ ਕਰਕੇ ਕਿਉਂਕਿ ਮੈਂ ਸਰਕਾਰ ਦੇ ਖਿਲਾਫ ਬੋਲਦਾ ਹਾਂ ਸਰਕਾਰ ਦੇ ਜਿਹੜੇ ਕਟਾਰੂ ਚੱਕ ਵਰਗੇ ਤੇ ਸਰਬਜੀਤ ਕੌਰ ਮਾਨੂੰਕੇ ਵਰਗੇ ਨਜਾਇਜ਼ ਕਾਬਜ ਅਤੇ ਹੋਰ ਜਿਹੜੀਆਂ ਇਹਨਾਂ ਦੀਆਂ ਗਲਤ ਨੀਤੀਆਂ ਨੇ ਇਲੀ ਗੈਰ ਕਾਨੂੰਨੀ ਮਾਈਨਿੰਗ ਵਗੈਰਾ ਉਹ ਮੈਂ ਉਜਾਗਰ ਕਰਦਾ ਹਾਂ ਵਿਧਾਨ ਸਭਾ ਦੇ ਅੰਦਰ ਵੀ ਬੋਲਦਾ ਬਾਹਰ ਵੀ ਬੋਲਦਾ ਤੇ ਪੰਜੇ ਫਾਇਆਜ਼ ਮੇਰੇ ਉੱਤੇ ਦਰਜ ਕੀਤੀਆਂ ਕੋਈ ਐਕਟੀਵਿਸਟ ਬੋਲੇ ਮਾਲਵਿੰਦਰ ਸਿੰਘ ਮਾਲੀ ਬੋਲਦਾ ਸੀਗਾ ਉਹਦੇ ਤੇ ਐਫ ਆਰ ਦਰਜ ਕਰਤੀ ਭਾਨੇ ਸਿੱਧੂ ਦੇ ਉੱਤੇ ਮਲਟੀਪਲ ਪਰਚੇ ਦਰਜ ਕਰ ਦਿੱਤੇ ਕੀ ਸਰਕਾਰ ਅਸੀਂ ਇਸ ਕਰਕੇ ਦਿੱਤੀ ਇਹਨਾਂ ਨੂੰ ਕਿ ਤੁਸੀਂ ਇਸ ਨੂੰ ਪੁਲਿਸ ਸਟੇਟ ਬਣਾ ਦਿਓ ਪੁਲਿਸ ਦਾ ਦੁਰਉਪਯੋਗ ਕਰਕੇ ਉਹਨਾਂ ਦੇ ਪਰਚੇ ਦਰਜ ਕਰਾ ਕੇ ਅੰਦਰ ਸੁੱਟੋ ਔਰ ਮੈਂ ਸਮਝਦਾ ਕਿ ਇਹ ਕਾਲਾ ਦਿਨ ਹੈ ਪੰਜਾਬ ਦੇ ਵਾਸਤੇ ਕਾਲੇ ਦਿਨ ਚੱਲ ਰਹੇ ਨੇ ਇੱਥੇ ਕੋਈ ਆਜ਼ਾਦ ਨਹੀਂਗਾ ਕੋਈ ਬੋਲ ਨਹੀਂ ਸਕਦਾ ਕੋਈ ਅੱਗੇ ਖੜ ਨਹੀਂ ਸਕਦਾ ਔਰ ਮੈਨੂੰ ਮੈਂ মিডিਆ ਤੇ ਬਹੁਤ ਹੈਰਾਨ ਆ ਮੈਨੂੰ ਬੜਾ ਦੁੱਖ ਆਉਂਦਾ ਜਦੋਂ ਮੈਂ ਦੇਖਦਾ ਕਦੀ ਵੀ মিডিਆ ਨੇ ਜਿਹੜਾ ਘੱਟੋ ਘਾਟ ਜਿਹੜਾ 90% মিডিਆ ਮੈਂ ਕਹਿ ਸਕਦਾ ਦੂਜਿਆਂ ਤੋਂ ਵਿਚਾਰਾਂ ਲੱਗੇ ਨਹੀਂ ਜਾਣ ਦਿੰਦੇ ਚੀਫ ਮਿਨਿਸਟਰ ਭਗਵੰਤ ਮਾਨ ਨੂੰ ਕਦੀ মিডিਆ ਨੇ ਕਟਾਰੂ ਚੱਕਦਾ ਨਹੀਂ ਸਵਾਲ ਪੁੱਛਿਆ ਵੀ ਤੁਹਾਡਾ ਇੱਕ ਮਿਨਿਸਟਰ ਸੀਗਾ ਅਸ਼ਨੀਲ ਉਹਦੀਆਂ ਹਰਕਤਾਂ ਇੱਕ ਮੁੰਡੇ ਨਾਲ ਫੜੀਆਂ ਗਈਆਂ ਉਹਦੀ ਵੀਡੀਓ ਗਵਰਨਰ ਪੰਜਾਬ ਨੇ ਪੁਸ਼ਟੀ ਕੀਤੀ ਫੋਰੈਂਸਿਕ ਲੈਬ ਨੇ ਉਹਦੀ ਪੁਸ਼ਟੀ ਕੀਤੀ ਕਦੀ ਕਿਸੇ মিডিਆ ਨੇ ਪੁੱਛਿਆ ਕਿ ਭਗਵੰਤ ਸਿੰਘ ਮਾਨ ਤੁਸੀਂ ਕਟਾਰੂ ਚੱਕਦੇ ਕੀ ਐਕਸ਼ਨ ਲੈ ਰਹੇ ਹੋ ਕੋਈ ਸਵਾਲ ਨਹੀਂ ਪੁੱਛਿਆ ਸਰਬਜੀਤ ਕੌਰ ਮਾਨੂਕੇ ਨੇ ਇੱਕ ਐਨਆਰਆਈ ਦਾ ਜਗਰੌਜ ਸ਼ਰਿਆ ਮਕਾਨ ਦਰ ਦੱਬ ਲਿਆ ਔਰ ਐਨਆਰਆਈ ਸਾਰੇ ਆਮ ਆਦਮੀ ਪਾਰਟੀ ਦੇ ਸਪੋਰਟਰ ਰਹੇ ਨੇ ਕਿਸੇ ਮੀਡੀਆ ਨੇ ਉਹਨੂੰ ਪੁੱਛਿਆ ਨਹੀਂ ਭਗਵੰਤ ਮਾਨ ਨੂੰ ਕਿ ਭਈ ਤੁਸੀਂ ਉਸ ਸਰਬਜੀਤ ਕੌਰ ਮਾਨੂਕੇ ਦੇ ਕੀ ਐਕਸ਼ਨ ਲਵੋਗੇ ਨਿਤ ਦਿਨ ਭਗਵੰਤ ਮਾਨ दारू ਪੀ ਕੇ ਡਿੱਗਦਾ ਵਾ ਆਪ ਲੇਕ ਵਿਊ ਗੈਸਟ ਹਾਊਸ ਬਠਿੰਡਾ ਚ ਸੈਸ਼ਨ ਤੋਂ 2 ਦਿਨ ਪਹਿਲਾਂ ਇਹਦੀ ਜ਼ਿਆਦਾ ਪੀਤੀ ਹੋਈ ਸੀ ਬਦਲ ਲੱਗਿਆ ਡਿੱਕੇ ਦੀ ਅੱਖ ਤੇ ਸੱਟ ਲੱਗੀ ਤਾਂ ਹੀ ਉਹ ਵਿਧਾਨ ਸਭਾ ਚ ਐਨਕ ਪਾ ਕੇ ਆਇਆ ਸੀ ਉਹ ਤੋਂ 2-3 ਦਿਨ ਪਹਿਲਾਂ ਜੋ ਹਾਲ ਡੈਮ ਦੇ ਉੱਤੇ ਇੱਕ ਔਰਤ ਅਫਸਰ ਆਈਪੀਐਸ ਅਫਸਰ ਨੇ ਇਹ ਐਮਐਸਬੀਐਫ ਕੀਤਾ ਉਹਨੇ ਆਪਣੇ ਸੁਪੀਰੀਅਰਸ ਦੇ ਸਾਰੀ ਗੱਲ ਸਾਹਮਣੇ ਲੈ ਕੇ ਆਇਆ ਔਰ ਇਹੋ ਜਿਹੀ ਗੱਲਾਂ ਬਾਰੇ ਕਦੀ মিডিਆ ਨੇ ਭਗਵੰਤ ਮਾਨ ਨੂੰ ਜਾਂ ਕੇਜਰੀਵਾਲ ਨੂੰ ਜਾਂ ਇਹਨਾਂ ਦੇ ਵੱਡੇ ਲੀਡਰਸ ਨੂੰ ਕਦੀ ਕੁਐਸਚਨ ਨਹੀਂ ਕੀਤਾ ਕਦੀ মিডিਆ ਨੇ ਭਗਵੰਤ ਦੇ ਸਾਹਮਣੇ ਮਾਈਕ ਰੱਖ ਕੇ ਇਹ ਨਹੀਂ ਪੁੱਛਿਆ ਕਿ ਤੁਸੀਂ ਆਹ ਕਾਰਪੋਰੇਸ਼ਨ ਤੇ ਪੰਚਾਇਤ ਦੀਆਂ ਚੋਣਾਂ 'ਚ ਬਹੁਤ ਵੱਡੀ ਧੰਦਲੀ ਕੀਤੀ ਆ ਤੁਹਾਡਾ ਇਹਦੇ ਬਾਰੇ ਕੀ ਕਹਿਣਾ ਵਾ ਜਾਂ ਪੰਜਾਬ ਦੇ ਵਿੱਚ ਬਹੁਤ ਵੱਡੇ ਪੱਦਰ ਦੇ ਉੱਤੇ ਰੇਤਾ ਬਜਰੀ ਤੇ ਤੁਹਾਡੇ ਮੰਤਰੀਆਂ ਦੇ ਆ ਆਨੰਦਪੁਰ ਸਾਹਿਬ ਦੇ ਹਲਕੇ ਹਰਜੋਤ ਬੈਂਸ ਤੇ ਚਾਚੇ ਤੇ ਐਫਆਈਆਰ ਦਰਜ ਹੋਈ ਆ ਜਾਂ ਹੋਰ ਬਹੁਤ ਸਾਰੀ ਲੁੱਟਖਸੁੱਟ ਹੋ ਰਹੀ ਆ ਤੁਸੀਂ ਇਹਦੇ ਬਾਰੇ ਤੁਹਾਡਾ ਕੀ ਐਕਸ਼ਨ ਹੈ ਜੇ ਪੰਜਾਬ ਦੇ ਸਿਰ ਤੇ ਕਰਜ਼ਾ ਚੜ ਰਿਹਾ ਵਾ 1 ਲੱਖ ਕਰੋੜ ਰੁਪਏ ਪਿਛਲੇ 3 ਸਾਲਾਂ ਤੁਸੀਂ ਕਰਜ਼ਾ ਚੜਾਤਾ ਤੁਹਾਡਾ ਇਹਦੇ ਬਾਰੇ ਕੀ ਬਿਆਨ ਹੈ ਕਦੀ ਰੈਂਡਮ ਪ੍ਰੈਸ ਕਾਨਫਰੰਸ ਚੀਫ ਮਿਨਿਸਟਰ ਨੇ ਪੰਜਾਬ ਦੇ ਸਾਰੇ মিডিਆ ਨੂੰ ਸੱਦ ਕੇ ਕਦੀ ਇੰਡੀਪੈਂਡੈਂਟ ਸਵਾਲ ਨਹੀਂ ਦੇ ਸਾਰੇ ਟਿਊਟਰਡ ਕੁਐਸਚਨਸ ਨੇ ਪਹਿਲਾਂ ਉਹਨਾਂ ਨੂੰ ਸਮਝਾਇਆ ਜਾਂਦਾ ਕਿ ਤੁਸੀਂ ਮੁੱਖ ਮੰਤਰੀ ਨੂੰ ਤੇ ਕੇਜਰੀਵਾਲ ਨੂੰ ਸਿਰਫ ਅਹੀ ਸਵਾਲ ਪੁੱਛਣਾ ਵਾ ਔਰ ਬਹੁਤੇ ਅਖਬਾਰਾਂ ਤੇ ਟੀਵੀ ਆਲੇ ਨੂੰ ਸਟੋਰੀ ਚੰਡੀਗੜ੍ਹ ਡਾਇਰੈਕਟਰ ਪਬਲਿਕ ਰਿਲੇਸ਼ਨ ਆਫਿਸ ਵਿੱਚੋਂ ਹੈਡਲਾਈਨਸ ਤੇ ਸਟੋਰੀਜ਼ ਬਣਾ ਕੇ ਭੇਜੀਆਂ ਜਾਂਦੀਆਂ ਕਿ ਆ ਜਿਹੜੀਆਂ ਗੱਲਾਂ ਤੁਹਾਡੀਆਂ ਅਖਬਾਰਾਂ ਵਿੱਚ ਤੇ ਤੁਹਾਡੇ ਟੀਵੀਆਂ ਦੇ ਵਿੱਚ ਚੱਲਣੀਆਂ ਚਾਹੀਦੀਆਂ ਬਹੁਤ ਸਾਰੇ ਟੀਵੀ ਆਲੇ ਜਿਹੜੇ ਪਹਿਲਾਂ ਬੜੇ ਬਗਾਵਤੀ ਕਹਿੰਦੇ ਹੁੰਦੇ ਸੀਗੇ ਕੀ ਨਾਂ ਸੀ ਉਹਦਾ ਯਾਦਵਿੰਦਰ ਵਰਗੇ ਕਰਫਿਊ ਨਾਂ ਰੱਖਿਆ ਸੀ ਜਾਂ ਹੋਰ ਨਾਮ ਲਿਆ ਤੇ ਫੇਰ ਬੜਾ ਬੁਰਾ ਮਨਾਉਂਦੇ ਨੇ ਇਹ ਤੇ ਬਹੁਤ ਬੁਰਾ ਮਨਾਉਂਦੇ ਨੇ ਕੋਈ ਲੱਭਿਆ ਕਦੀ ਕਿਸੇ ਨੇ ਔਰ ਸਾਡੇ ਮੋਰੇ ਜਦੋਂ ਮੈਂ ਲੀਡਰ ਆਫ اپੋਜੀਸ਼ਨ ਸੀਗਾ ਨਿਤ ਦਿਨ ਸਵੇਰੇ ਔਖੇ ਤੋਂ ਔਖਾ ਸਵਾਲ ਪੁੱਛਦੇ ਸੀਗੇ ਬਲਕਿ ਪੁਰਾਣੀਆਂ ਸਰਕਾਰਾਂ ਚ ਕੈਪਟਨ ਅਮਰਿੰਦਰ ਸਿੰਘ ਵੀ ਜਵਾਬ ਦੇ ਸੀਗਾ ਮਗਰਲੀ ਉਸ ਤੋਂ ਪਹਿਲਾਂ ਅਕਾਲੀ ਦਲ ਦੀ ਸਰਕਾਰ ਰੀ ਪ੍ਰਕਾਸ਼ ਸਿੰਘ ਬਾਦਲ ਚੀਫ ਮਿਨਿਸਟਰ ਉਸ ਵੇਲੇ ਦੇ ਸਾਰੇ ਮੀਡੀਆ ਨੂੰ ਮਿਲਦੇ ਸੀਗੇ ਔਰ ਮੀਡੀਆ ਉਹਨਾਂ ਨੂੰ ਔਖੇ ਸੋਖੇ ਸਵਾਲ ਪੁੱਛਦਾ ਸੀਗਾ ਲੇਕਿਨ ਇਸ ਸਰਕਾਰ ਵਿੱਚ 3 ਸਾਲਾਂ ਵਿੱਚ ਕਦੀ ਕਿਸੇ ਪੱਤਰਕਾਰ ਨੇ ਜਾ ਕੇ ਸਵਾਲ ਵੀ ਪੁੱਛਣ ਦੀ ਹਿੰਮਤ ਨਹੀਂ ਕੀਤੀ ਵੀ ਤੁਹਾਡੇ ਸਰਕਾਰ ਵਿੱਚ ਆ ਆ ਮਹਿਕਮਾ ਕੁਲਦੀਪ ਢਾਲੀਵਾਲ ਤੋਂ ਲਿਆ ਵਾਪਸ ਜਿਹੜਾ ਮਹਿਕਮਾ ਹੈ ਹੀ ਨਹੀਂ ਸੀਗਾ ਕਾਗਜ਼ਾਜੀ ਹੈ ਨਹੀਂ ਸੀ ਕਦੀ ਕਿਸੇ ਪੱਤਰਕਾਰ ਨੇ ਪੁੱਛਿਆ ਜਾ ਕੇ ਕਿ ਇੱਡਾ ਵੱਡਾ ਤੁਸੀਂ 에ਰਰ ਕੀਤਾ ਵਾ